ਇਹ ਦੇਖੋ, ਇਹ ਸਿਰਮ ਹੈ ਜੀ, ਬਾਰਾਂ ਮਹੀਨੇ ਤੀਹ ਦਿਨ ਦੀ ਆਈਟਮ ਹੈ। ਸਾਰਾ ਸਾਲ ਹਰੇਕ ਬੰਦੇ ਨੇ, ਹਰੇਕ ਪਰਸਨ ਨੇ ਸਿਰਮ ਲਗਾਣਾ ਹੈ। ਠੀਕ ਹੈ ਜੀ, ਚੈੱਕ ਕਰੋ, ਆਓ ਅੱਗੇ। ਇੱਕ ਸੌ ਤੀਹ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ, ਫਰੈਸ਼ ਡੇਟ ਦਾ ਮਾਲ ਹੈ। ਇੱਕ ਸੌ ਤੀਹ ਐਮ ਆਰ ਪੀ ਇਹਦੇ ਤੇ ਹੈ, ਇੱਕ ਸੌ ਤੀਹ ਐਮ ਆਰ ਪੀ ਇਹਦੇ ਤੇ ਹੈ। ਤੁਹਾਨੂੰ ਸੈੱਟ ਕਿੰਨੇ ਦਾ ਪੈਣਾ? ਸੱਠ ਰੁਪਏ ਦਾ, ਔਰ ਕੰਪਨੀ ਦਾ ਮਾਲ ਹੋਏਗਾ। ਦੇਖੋ, ਕੰਪਨੀ ਦੀ ਬਿਲਿੰਗ ਹੋਈ ਹੈ, ਕੰਪਨੀ ਦਾ ਸਾਰਾ ਮਾਲ ਹੈ। ਠੀਕ ਹੈ ਜੀ, ਕੰਪਨੀ ਤੋਂ ਸਕੀਮ ਲਈ ਗਈ ਹੈ, ਤਾਂ ਹੀ ਤੁਹਾਡੇ ਸਾਹਮਣੇ ਰੇਟ ਦੇ ਰਹੇ ਹਾਂ। ਮਾਰਕੀਟ ਦੇ ਵਿੱਚ ਨੱਬੇ ਰੁਪਏ ਦਾ ਲੈਂਡਿੰਗ ਹੈ, ਹਰੇਕ ਦੁਕਾਨਦਾਰ ਨੂੰ ਨੱਬੇ ਰੁਪਏ ਦੀ ਲੈਂਡਿੰਗ ਹੈ, ਔਰ ਤੁਹਾਡਾ ਭਰਾ ਸਿਰਫ ਕਿੰਨੇ ਦਾ ਦੇ ਰਿਹਾ? ਸੱਠ ਰੁਪਏ ਦਾ ਸੈੱਟ। ਸੱਠ ਰੁਪਏ ਦਾ ਸੈੱਟ ਤੁਹਾਨੂੰ ਤੀਹ ਰੁਪਏ ਦਾ ਇੱਕ ਪੀਸ ਪੈ ਗਿਆ, ਇੱਕ ਸੌ ਤੀਹ ਰੁਪਏ ਪਰ ਪੀਸ ਤੇ ਐਮ ਆਰ ਪੀ ਹੈ। ਤੁਸੀਂ ਤੀਹ ਰੁਪਏ ਦਾ ਲੈ ਕੇ ਸੌ ਰੁਪਏ ਸੇਲ ਕਰ ਦਿਓ, ਤੁਹਾਨੂੰ ਹਰੇਕ ਚੀਜ਼ ਦੇ ਉੱਤੇ ਚਾਰ ਪੰਜ ਗੁਣਾ ਕਮਾਈ ਦਊਂਗਾ। ਤੁਹਾਡੇ ਭਰਾ ਦਾ ਪ੍ਰੋਮਿਸ ਰਿਹਾ। ਕਮਾਈ ਹੋਏਗੀ, ਦੋ ਪੈਸੇ ਬਚਣਗੇ, ਤਾਂ ਹੀ ਤੁਸੀਂ ਇੰਨੀ ਦੂਰੋਂ ਚੱਲ ਕੇ ਸਾਡੇ ਕੋਲ ਆਣਾ। ਠੀਕ ਹੈ ਜੀ, ਇਹ ਚੈੱਕ ਕਰੋ, ਇਹ ਨੇਹਾ ਮਹਿੰਦੀ ਦਾ ਡੱਬਾ ਹੈ ਜੀ। ਤੁਸੀਂ ਇੱਕ ਸੌ ਵੀਹ ਰੁਪਏ ਦਾ ਮਾਰਕੀਟ ਤੋਂ ਲੈਂਦੇ ਹੋ, ਕਿੰਨੇ ਰੁਪਏ ਦਾ ਪੈਣਾ ਤੁਹਾਨੂੰ? ਪੈਂਤੀ ਰੁਪਏ ਦਾ। ਇਹ ਦੇਖੋ, ਦੱਸੋ, ਪੈਂਤੀ ਰੁਪਏ ਦੇ ਤੁਹਾਨੂੰ ਬਾਰਾਂ ਪੀਸ ਨੇ, ਤਿੰਨ ਰੁਪਏ ਤੋਂ ਸਸਤੀ ਪੈ ਗਈ, ਦਸ ਰੁਪਏ ਦੀ ਤੁਸੀਂ ਸੇਲ ਕਰਨੀ ਹੈ। ਠੀਕ ਹੈ ਜੀ, ਇਹ ਕੂਹੂ ਦਾ ਡੱਬਾ ਹੈ, ਤੀਹ ਰੁਪਏ ਦਾ ਡੱਬਾ, ਸਿਰਫ ਸਿਰਫ ਤੀਹ ਰੁਪਏ ਦਾ ਡੱਬਾ। ਇਹ ਦੇਖੋ, ਇਹ ਪਾਰਕ ਐਵਨਿਊ ਹੈ, ਪਾਰਕ ਐਵਨਿਊ ਡੀਓ ਹੈ, ਸਾਢੇ ਤਿੰਨ ਸੌ ਰੁਪਏ, ਤਿੰਨ ਸੌ ਸੱਤਰ ਰੁਪਏ ਦੀ ਐਮ ਆਰ ਪੀ ਹੈ, ਇੱਕ ਸੌ ਤੀਹ ਰੁਪਏ ਦਾ ਪੈਂਦਾ ਸਿਰਫ, ਓਨਲੀ ਇੱਕ ਸੌ ਤੀਹ। ਦੱਸੋ, ਤੁਸੀਂ ਆਪ ਹੀ ਗੈਸ ਲਾਈ ਚਲੋ ਤੁਹਾਨੂੰ ਕਿੰਨੀ ਕਮਾਈ ਹੈ। ਠੀਕ ਹੈ ਜੀ, ਇਹ ਸਪਿੰਜ ਹੈ, ਨੱਬੇ ਰੁਪਏ ਦਾ ਪੈਣਾ ਜੀ। ਠੀਕ ਹੈ ਜੀ, ਇਹ ਸੀਕਰੇਟ ਹੈ, ਇੱਕ ਸੌ ਵੀਹ ਰੁਪਏ ਪੈਣਾ। ਇਹ ਪਾਰਕ ਐਵਨਿਊ ਹੈ, buy one get one free ਹੈ, ਢਾਈ ਸੌ ਰੁਪਏ ਪਰ ਪੀਸ ਤੇ ਐਮ ਆਰ ਪੀ ਹੈ, ਦੋ ਸੌ ਦਸ ਦੇ ਦੋ ਹੈ, ਦੋ ਸੌ ਦਸ ਰੁਪਏ ਦੇ ਦੋ ਪੀਸ। ਠੀਕ ਹੈ ਜੀ, ਇਹ ਹਿਮਾਲਿਆ ਦਾ ਮਾਲ ਲੱਗਾ ਹੈ, ਹਿਮਾਲਿਆ ਤੇ ਤੁਹਾਨੂੰ ਪੈਂਤੀ ਪਰਸੈਂਟ ਲੈਸ ਮਿਲੇਗੀ, ਪੈਂਤੀ ਪਰਸੈਂਟ ਲੈਸ। ਆਇਓ ਅੱਗੇ, ਆ ਦੇਖੋ, ਇਹ ਮਯੂਰ ਦਾ ਸ਼ਿਕਾਕਾਈ ਦਾ ਸਿਰਮ ਹੈ, ਦੋ ਸੌ ਪਚੱਤਰ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ, ਫਰੈਸ਼ ਡੇਟ ਦਾ ਮਾਲ ਹੋਏਗਾ, ਸਿਰਫ ਪੈਣਾ ਕਿੰਨੇ ਦਾ? ਸੱਠ ਰੁਪਏ ਦਾ। ਇੱਕ ਸੌ ਵੀਹ ਰੁਪਏ ਪੂਰੀ ਮਾਰਕੀਟ ਦੇ ਵਿੱਚ ਲੈਂਡਿੰਗ ਹੈ, ਇੱਕ ਸੌ ਵੀਹ ਰੁਪਏ ਪੂਰੀ ਮਾਰਕੀਟ 'ਚ ਲੈਂਡਿੰਗ ਹੈ, ਦੋ ਸੌ ਪਚੱਤਰ ਰੁਪਏ ਐਮ ਆਰ ਪੀ ਹੈ, ਤੁਹਾਨੂੰ ਪੈਣਾ ਸਿਰਫ ਸੱਠ ਰੁਪਏ ਦਾ। ਦੱਸੋ, ਹੈ ਗੱਲਬਾਤ? ਇਹ ਦੇਖੋ, ਇਹ ਫੇਸ ਵਾਸ਼ ਹੈ, ਤੁਹਾਡੇ ਸਾਹਮਣੇ ਤਾਂ ਵੀਡੀਓ ਬਣਾ ਰਿਹਾ ਅੱਜ, ਕਾਫੀ ਦਿਨਾਂ ਬਾਅਦ ਨਵਾਂ ਸਟਾਕ ਆਇਆ ਹੈ ਔਰ ਰੇਟ ਆਏ ਨੇ, ਸਭ ਤੋਂ ਵੱਡੀ ਗੱਲ। ਠੀਕ ਹੈ ਜੀ, ਇੱਕ ਸੌ ਪੱਚੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤਿੰਨ ਤਰ੍ਹਾਂ ਦੇ ਫੇਸ ਵਾਸ਼ ਨੇ। ਇਹ ਦੇਖੋ, ਇਹ ਐਲੋਵੀਰਾ ਆ ਗਈ, ਠੀਕ ਹੈ, ਐਪਰੀਕੋਟ ਲੈਮਨ ਆ ਗਿਆ, ਇਹ ਦੇਖੋ, ਇਹ ਸਟ੍ਰਾਬੇਰੀ ਆ ਗਿਆ। ਇੱਕ ਸੌ ਪੱਚੀ ਰੁਪਏ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤੁਹਾਨੂੰ ਕੰਪਨੀ ਦਾ ਫੇਸ ਵਾਸ਼ ਸਿਰਫ ਪੰਦਰਾਂ ਰੁਪਏ ਦਾ ਦੇ ਦਾਂਗਾ। ਚੱਕੋ, ਸਿਰਫ ਪੰਦਰਾਂ ਰੁਪਏ ਦਾ ਫੇਸ ਵਾਸ਼ ਹੈ, ਇੱਕ ਸੌ ਪੱਚੀ ਰੁਪਏ ਐਮ ਆਰ ਪੀ ਹੈ। ਪੰਦਰਾਂ ਰੁਪਏ ਦੀ ਟਿਊਬ ਨਹੀਂ ਆਂਦੀ, ਤੁਹਾਨੂੰ ਫੇਸ ਵਾਸ਼ ਦੇ ਰਿਹਾ। ਚੈਲੰਜ ਹੁੰਦਾ ਮੇਰੇ ਰੇਟਾਂ ਦਾ। ਤੁਸੀਂ ਦਿੱਲੀ ਚੱਲ ਜਾਓ, ਤੁਸੀਂ ਜਿੱਥੇ ਮਰਜ਼ੀ ਚੱਲ ਜਾਓ, ਤੁਹਾਡੇ ਭਰਾ ਦੇ ਰੇਟਾਂ ਦਾ ਚੈਲੰਜ ਹੈ। ਪੰਦਰਾਂ ਰੁਪਏ ਦਾ ਤੁਹਾਨੂੰ ਕੋਈ ਫੇਸ ਵਾਸ਼ ਨਹੀਂ ਦੇ ਸਕਦਾ। ਠੀਕ ਹੈ ਜੀ, ਇਹ ਸਾਰੀ ਪ੍ਰਮਾਤਮਾ ਦੀ ਮਿਹਰ ਹੈ।